ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਸਿੱਖੀ ਅਤੇ ਸੰਗਤੀ ਕਾ ਨਮਸਕਾਰਿਆ। ਅਥਾਹ ਅਤੋਲ ਤੂੰ ਅੰਤ ਨਾ ਪਾਰਾਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਤੁਧ ਸਰ ਪਰਵਾਰਿਆ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ। ਸੋ ਕਹੋ ਟਲ ਗੁਰੂ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰਿ ਕੈ ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਉ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਣਾ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਥੋੜਾ ਹੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਨਾਨਕ ਗੁਰਮੁਖ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸ਼ੁੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲਾਈਵ ਚਲਾਇਆ ਹੋਇਆ YouTube ਤੇ।
ਸਤਨਾਮ ਸ੍ਰੀ ਵਾਹਿਗੁਰੂ
ਸਬਸਕ੍ਰਾਈਬ ਕੀਤਾ ਹੋਇਆ ਚੈਨਲ?
ਨਹੀਂ, ਮੈਂ ਮੈਨੂੰ ਪਤਾ ਨਹੀਂਗਾ,
ਸਾਹਿਬ ਜੀ।
ਅੱਛਾ, ਕੋਲ ਫੋਨ
ਕੋਈ ਲੋੜ ਨਹੀਂ। ਨਾ ਕਰ ਹੁਣ ਮੈਂ ਲੈ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਜਾ ਕੇ ਨਾ ਇੱਕ ਤਾਰਾ ਬੋਲੇ ਪੰਜਾਬੀ ਭਰੇਗਾ, ਚੈਨਲ ਆਪੇ ਆ ਜਾਏਗਾ।
ਮਹਾ ਦਿਵਸ ਮੂਰਤ ਭਏ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾ,
ਆ ਰੈੱਡ ਕਲਰ ਦਾ ਲੋਗੋ ਆ ਜਾਏਗਾ, ਗੋਲ ਜਿਹਾ ਰੈੱਡ ਕਲਰ ਦਾ, ਇੱਕ ਤਾਰਾ ਬੋਲੇ ਪੰਜਾਬੀ ਭਰ ਦੇ, ਚੈਨਲ ਨਾਲ ਆ ਜਾਏਗਾ। ਫੋਲੋ ਕਰ ਲਿਆ ਜਾਏਗਾ ਤੇ
ਇਹਨਾਂ ਦੇ ਆਪਣਾ ਕੀਤਾ ਹੋਇਆ।
ਕਿਰਪਾ ਕਰੋ ਹਰੇ।
ਬਸ ਬਸ ਹੁਣ ਲਾਈਵ ਚਲਾਇਆ, ਪਹਿਲਾਂ ਵੀ ਲਾਈਵ ਚਲਾਉਣਾ ਚਲਾਉਣਾ, ਅੱਧਾ ਘੰਟਾ ਜਿੰਨਾ ਕੁ ਚੱਲਦਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਖੜਾ ਕਰ ਦੋ, ਖੜਾ ਕਰ ਦੋ ਨਹੀਂ।
ਨਹੀਂ, ਉਹ ਸਟੈਂਡ ਹੈਗਾ ਵੈਸੇ।
ਅਸੁਣਾ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘੜੀ, ਕੋਈ ਆਣ ਮਿਲਾਵੈ ਮਾਏ। ਅਸੁਣਾ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘੜੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਗਾਏ।
ਆਪ ਦਿਆਲ ਬੇਨਤੀ ਕਰੇ, ਲੇਹੁ ਪ੍ਰਭੂ ਲੜ ਲਾਇ। ਜੋ ਹਰ ਕੰਤ ਮਿਲਾਇਆ, ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਇ। ਅਸੋ ਸੁਖੀ ਵਸੰਦੀਆਂ, ਜਿਨਾ ਮਿਆ ਹਰ ਰਾਇ। ਅਸੋ ਸੁਖੀ ਵਸੰਦੀਆਂ, ਜਿਨਾ ਮਿਆ ਹਰ ਰਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਵਿੱਚ ਅੰਮ੍ਰਿਤ ਵੇਲੇ ਦੇ ਸਜ ਰਹੇ ਪਾਵਨ ਪਵਿੱਤਰ ਦੀਵਾਨਾਂ ਦੇ ਵਿੱਚ ਆਪ ਸਰਬੱਤ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਮਹਾਰਾਜ ਜੀ ਦੀ ਗੋਦ 'ਚ ਬੈਠ ਕਰਕੇ ਗੁਰਬਾਣੀ ਦੇ ਰਸ ਪੀਨੇ, ਕੀਰਤਨ, ਕਥਾ ਵਿਚਾਰਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਦੇ ਵਿੱਚ ਹਾਜ਼ਰੀ ਲਗਵਾਈ ਹੈ। ਸੋ ਸਤਿਗੁਰੂ ਮਹਾਰਾਜ ਆਪ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਸਭਨਾਂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਮਹਾਰਾਜ ਜੀ ਆਪਣੇ ਦਰ ਤੇ ਪ੍ਰਵਾਨ ਕਰਨ। ਹੁਣ ਬੇਨਤੀ ਕਰਾਂਗੇ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਰਾਜ ਸਿੰਘ ਜੀ ਨੂੰ, ਜਿੱਥੇ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ, ਉੱਥੇ ਜਿਨ੍ਹਾਂ ਪਰਿਵਾਰਾਂ ਦੇ ਵੱਲੋਂ ਅਰਦਾਸਾਂ, ਬੇਨਤੀ, ਸ਼ੁਕਰਾਨਾ ਅਰਦਾਸ ਕਰਵਾਈ ਗਈ ਹੈ, ਉਹਨਾਂ ਪਰਿਵਾਰਾਂ ਦਾ ਵੀ ਨਾਲ ਧੰਨਵਾਦ ਕਰਨਗੇ। ਭਾਈ ਰਾਜ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਦਰਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਕਮਾਲ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਔਰ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਰਸਦੇ ਹੋਏ ਅੰਮ੍ਰਿਤ ਵੇਲੇ ਤੋਂ ਅੱਜ ਦੇ ਸ਼ੁਭ ਮੌਕੇ ਤੇ ਸਮੂਹ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਤਨੋਂ ਮਨੋਂ ਧਨੋਂ ਆਪਣੀ ਅਥਾਹ ਸ਼ਰਧਾ ਤੇ ਪਿਆਰ ਲੈ ਕੇ, ਆਪਣੀਆਂ ਅਰਦਾਸਾਂ, ਬੇਨਤੀਆਂ ਤੇ ਜੋਦੜੀਆਂ ਲੈ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਪਹੁੰਚੇ ਹੋ ਔਰ ਸਤਿਗੁਰਾਂ ਦਾ ਸ਼ੁਕਰਾਨਾ ਕਰ ਰਹੇ ਹੋ। ਆਪ ਵਡਭਾਗੇ ਹੋ ਕਿ ਜਿਹੜੇ ਰੋਜ਼ਾਨਾ ਆਪਣੇ ਇਸ਼ਟ ਨੂੰ ਮੰਨਦੇ ਹੋਏ ਅਰਦਾਸ ਵਿੱਚ ਸ਼ਾਮਲ ਹੋਣਾ, ਫਿਰ ਜਦੋਂ ਕਿਸੇ ਵਾਸਤੇ ਅਰਦਾਸ ਕਰਦੇ ਹਾਂ ਤੇ ਆਪਣੇ ਵਾਸਤੇ ਜਿਹੜੀ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰ ਦਿੰਦੇ। ਸੋ ਇਸ ਭਾਵਨਾ ਦੇ ਨਾਲ ਜਦੋਂ ਸਰਬੱਤ ਦੇ ਭਲੇ ਦੀ ਅਰਦਾਸ ਵਿੱਚ ਸ਼ਾਮਲ ਹੋਈਏ, ਫਿਰ ਅਕਾਲ ਪੁਰਖ ਵਾਹਿਗੁਰੂ ਅਥਾਹ ਬਖਸ਼ਿਸ਼ਾਂ ਦੇ ਪਾਤਰ ਬਣਾਉਂਦਾ ਹੈ। ਸੋ ਉਹਨਾਂ ਵਿੱਚੋਂ ਆਪ ਇੱਕ ਅੱਜ ਦੀ ਜੋ ਤਬਦੀਲੀ ਥਿੱਤਾਂ ਵਾਰਾਂ ਦੇ ਵਾਂਗ, ਥਿੱਤ ਵਾਰ ਨਾ ਜੋਗੀ ਜਾਣੈ ਰੁੱਤ ਮਹਾ ਨਾ ਕੋਇ ਦੇ ਮਹਾਂਵਾਕ ਅਨੁਸਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲੋਂ ਵਰਸੋਈ ਹੋਈ ਬਾਣੀ ਦਾ ਆਨੰਦ ਮਾਣ ਰਹੀ ਸੰਗਤ, ਕਿ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਦਾ ਜੋ ਪਵਿੱਤਰ ਦਿਹਾੜਾ ਹੈ, ਅੱਜ ਦਾ ਜੋ ਦਿਨ ਹੈ, ਆਪਾਂ ਸਾਰੇ ਇਸ ਮਨਸ਼ਾ ਦੇ ਨਾਲ ਆਏ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਸਭਨਾਂ ਤੇ ਬਖਸ਼ਿਸ਼ ਕਰੇ, ਖੁਸ਼ੀਆਂ ਦੇ ਪਾਤਰ ਬਣਾਵੇ ਔਰ ਇਹ ਜਿਹੜਾ ਮਹੀਨਾ ਹੈ ਨਵਾਂ, ਸਾਰਿਆਂ ਲਈ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਇਸ ਮਨਸ਼ਾ ਦੇ ਨਾਲ ਕਾਮਨਾ ਕਰਦੇ ਹਾਂ ਕਿ ਆਪ ਸਮੂਹ ਪਰਿਵਾਰ, ਸਮੂਹ ਸੰਗਤਾਂ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਸੋ ਇਸ ਮੌਕੇ ਤੇ ਅੱਜ ਜਿੱਥੇ ਅੱਸੂ ਮਹੀਨੇ ਦੀ ਸੰਗਰਾਂਦ 12 ਮਾਹ ਦੇ ਪਾਠ ਤੋਂ ਭਾਈ ਸਾਹਿਬ ਭਾਈ ਮਨਪ੍ਰੀਤ ਜੀ ਨੇ ਆਪ ਨੂੰ ਜਾਣੂ ਕਰਾਇਆ ਹੈ, ਔਰ ਉੱਥੇ ਗੁਰੂ ਰਾਮਦਾਸ ਜੀ ਮਹਾਰਾਜ ਜਿਨ੍ਹਾਂ ਦਾ ਗੁਰਤਾ ਗੱਦੀ ਹੈ, ਉਹ ਇਤਿਹਾਸ ਵੀ ਆਪ ਦੇ ਸਾਹਮਣੇ ਰੱਖਿਆ ਹੈ, ਜਿਹੜੇ ਸੇਵਾ ਦੇ ਪੁਰਸ਼ ਔਰ ਸੇਵਾਵਾਂ ਕਰਕੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਨੂੰ ਵਾਹਿਗੁਰੂ ਨਾਲ ਗੱਲਾਂ ਕੀਤੀਆਂ ਔਰ ਜਿੱਥੇ ਉਹਨਾਂ ਨੇ ਕਾਰਜ ਕੀਤੇ, ਗੁਰਬਾਣੀ ਦੀ ਅਥਾਹ ਵਰਖਾ ਕੀਤੀ, ਉਸ ਜਗ੍ਹਾ ਦੇ ਉੱਤੇ ਜੋ ਵਿਸ਼ਵ ਦੀ ਪ੍ਰਸਿੱਧ ਜਗ੍ਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਦੋ ਇਹੋ ਜਿਹੀਆਂ ਵਿਸ਼ੇਸ਼ ਥਾਵਾਂ ਨੇ ਜੋ ਦੁਨੀਆ ਵਿੱਚ ਕੀ ਵਿਸ਼ਵ ਵਿੱਚ ਕਿਤੇ ਨਹੀਂ ਮਿਲਦੀਆਂ। ਸਭ ਤੋਂ ਮਹਿੰਗੀ ਜਿਹੜੀ ਜਗ੍ਹਾ ਹੈ, ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ, ਜਿੱਥੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹਨਾਂ ਮਹਾਨ ਸਾਹਿਬਜ਼ਾਦਿਆਂ ਦਾ, ਮਹਾਨ ਮਰਜੀਵੜਿਆਂ ਦਾ ਸੰਸਕਾਰ ਕੀਤਾ ਗਿਆ। ਇਹ ਵਿਸ਼ਵ ਦੀ ਸਭ ਤੋਂ ਮਹਿੰਗੀ ਜਗ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੈ ਔਰ ਵਿਸ਼ਵ ਦੀ ਸਭ ਤੋਂ ਵੱਡੀ ਔਰ 24 ਘੰਟੇ ਚੱਲਣ ਵਾਲੀ ਜਿਹੜੀ ਰਸੋਈ ਹੈ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਹੈ, ਜਿੱਥੇ ਹਰ ਇੱਕ ਦੀ ਮਨੋਕਾਮਨਾ ਸ਼ਰਧਾ ਭਾਵਨਾ ਦੇ ਨਾਲ ਜਾਈਏ ਪੂਰੀ ਹੁੰਦੀ ਹੈ। ਸੋ ਆਪ ਇਹਨਾਂ ਸੇਵਾਵਾਂ ਦੇ ਪਾਤਰ ਬਣਦੇ ਹੋ, ਉਹਨਾਂ ਮਹਾਨ ਰਹਿਬਰਾਂ ਦਾ ਇਤਿਹਾਸ ਸੁਣਨ ਦੇ ਵਾਸਤੇ ਇਸ ਮੰਚ ਤੇ ਆਉਂਦੇ ਹੋ ਔਰ ਆਪਣੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਯੋਗਦਾਨ ਪਾਉਂਦੇ ਹੋ। ਜਿਨ੍ਹਾਂ ਸੰਗਤਾਂ ਨੇ ਚੱਲ ਰਹੀ ਦਾਲ ਸੇਵਾ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਧੰਨਵਾਦ। ਜਿਨ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਅਕਾਲ ਪੁਰਖ ਵਾਹਿਗੁਰੂ ਨੇ ਪੂਰੀਆਂ ਕੀਤੀਆਂ ਨੇ, ਉਹਨਾਂ ਦਾ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੇ ਉੱਤੇ ਹੋਰ ਬਖਸ਼ਿਸ਼ਾਂ ਕਰਨ ਕਿ ਉਹਨਾਂ ਦਾ ਅਥਾਹ ਪਿਆਰ ਜਿਹੜਾ ਹੈ ਸਤਿਗੁਰੂ ਪ੍ਰਤੀ ਬਣਿਆ ਰਹੇ। ਨਹੀਂ, ਸਾਡਾ ਤਾਂ ਪਿਆਰ ਜਿਹੜਾ ਹੈ ਨਾ, ਬਸ ਬੜੀ ਛੇਤੀ ਟੁੱਟਦਾ ਹੈ। ਕਿ ਗੁਰੂ ਤੇਗ ਬਹਾਦਰ ਸਮੇਂ ਜੋ 22 ਮੰਜੀਆਂ ਬੈਠੀਆਂ ਸੀ, ਅੱਜ ਨਾ ਸਾਡਾ ਪਾਰਟੀਆਂ ਤੇ ਵਿਸ਼ਵਾਸ ਹੈ, ਨਾ ਪਰਿਵਾਰਾਂ ਦੇ ਮੁਖੀਆਂ ਤੇ ਵਿਸ਼ਵਾਸ ਹੈ ਔਰ ਨਾ ਸਾਡਾ ਧਰਮ ਦੇ ਉੱਤੇ ਵਿਸ਼ਵਾਸ ਹੈ। ਫਿਰ ਅਸੀਂ ਕੀ ਕਰਦੇ ਹਾਂ? ਗੁਰੂ ਗ੍ਰੰਥ ਸਾਹਿਬ ਦਾ ਪੱਲਾ ਛੱਡ ਕੇ ਉਹਨਾਂ ਬਾਬਿਆਂ ਮਗਰ ਲੱਗ ਜਾਂਦੇ ਹਾਂ। ਫਿਰ ਅਸੀਂ ਕੋਸਦੇ ਹਾਂ ਕਿ ਬਾਬੇ ਇੰਨੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ ਨੇ, ਬਾਬਿਆਂ ਨੇ ਆਹ ਕਰਤਾ, ਬਾਬੇ ਜੇਲ੍ਹ 'ਚ ਚਲੇ ਗਏ, ਬਾਬਿਆਂ ਦੀ ਜ਼ਮਾਨਤ ਹੋ ਗਈ, ਬਾਬੇ ਬਾਹਰ ਆ ਗਏ, ਬਾਬੇ ਅੰਦਰ ਚਲੇ ਗਏ। ਫਿਰ ਸਾਡੇ ਕੋਲ ਰਹਿ ਜਾਂਦਾ ਹੈ ਖੁੰਡ ਚਰਚਾ, ਜਿਹੜੀ ਅਸੀਂ ਕਰਦੇ ਰਹਿੰਦੇ ਹਾਂ। ਪਰ ਸਾਡੇ ਕੋਲੇ ਅਥਾਹ ਪਿਆਰ ਹੈ ਜੋ 1430 ਅੰਗ ਦੇ ਵਿੱਚ ਗੁਰਬਾਣੀ ਹੈ, ਉਹਨਾਂ ਮਹਾਨ ਮਰਜੀਵੜਿਆਂ ਦੀ ਹੈ, ਜਿਨ੍ਹਾਂ ਨੇ ਸਿਰਫ ਤੇ ਸਿਰਫ ਸੱਚ ਬੋਲਿਆ, ਸੱਚ ਪਰੋਸਿਆ ਔਰ ਸੱਚ ਦੇ ਰਾਹ ਤੇ ਚੱਲੇ, ਸੱਚ ਦਾ ਰਸਤਾ ਦੱਸਿਆ, ਸੱਚ ਕਮਾਇਆ, ਸੱਚ ਕਮਾ ਕੇ ਗਏ, ਸੱਚ ਛੱਡ ਕੇ ਗਏ। ਜਿੱਥੇ ਉਹਨਾਂ ਦੇ ਪੈਰ ਪੈ ਗਏ, ਉਹਨਾਂ ਸਥਾਨਾਂ ਨੂੰ ਅੱਜ ਦੁਨੀਆ ਪੂਜਦੀ ਹੈ। ਔਰ ਉੱਥੇ ਕਈ ਬੰਦੇ ਅੱਜ ਵੀ ਕਿੰਤੂ ਪਰੰਤੂ ਕਰਦੇ ਕਿ ਜਿਹੜੇ ਗੁਰਦੁਆਰੇ ਤੁਸੀਂ ਜਾਂਦੇ ਹੋ ਕਿ ਉਹ ਇਤਿਹਾਸੀ ਹੈ, ਇਤਿਹਾਸਿਕ ਗੁਰਦੁਆਰਾ ਹੈ, ਉੱਥੇ ਕਿਸੇ ਗੁਰੂ ਦੇ ਚਰਨ ਪਏ ਨੇ, ਪਰ ਉੱਥੇ ਅਥਾਹ ਸਾਗਰ ਜਿਹੜਾ ਹੈ ਗੁਰਬਾਣੀ ਦਾ, ਕਿਉਂਕਿ ਅੱਜ ਕਈ ਲੋਕ ਨਾ ਗੁਰੂ ਗ੍ਰੰਥ ਸਾਹਿਬ ਤੇ ਵੀ ਕਿੰਤੂ ਪਰੰਤੂ ਕਰਦੇ ਨੇ ਕਿ ਜਿਹੜਾ ਤੁਹਾਡੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼, ਉਹ ਕਿਹੜਾ ਹੈ? ਜਦੋਂ ਕਿ ਗੁਰੂ ਗ੍ਰੰਥ ਸਾਹਿਬ ਇੱਕ ਹੈ, ਉਹ ਜਿਹੜਾ ਹੈ ਪ੍ਰਕਾਸ਼ਮਾਨ ਹੈ ਔਰ ਇੱਕ ਇੱਕ ਤੁਕ ਜਿਹੜੀ ਹੈ ਸਾਨੂੰ ਸੱਚ ਦੇ ਵੱਲ ਪ੍ਰੇਰਦੀ ਹੈ। ਸੋ ਆਪ ਸਾਰੇ ਵਡਭਾਗੇ ਹੋ ਜਿਹੜੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਅਥਾਹ ਪਿਆਰ ਰੱਖਦੇ ਹੋ ਔਰ ਜਿਹੜੇ ਪਰਿਵਾਰ ਆਪਣੇ ਬੱਚਿਆਂ ਨੂੰ ਆਪ ਲੈ ਕੇ ਗੁਰੂ ਘਰਾਂ ਵਿੱਚ ਪਹੁੰਚਦੇ ਨੇ ਔਰ ਇਸ ਬਾਣੀ ਦੇ ਉੱਤੇ ਜਿਹੜਾ ਹੈ ਚੱਲਣ ਲਈ ਜਿੱਥੇ ਦੁਨਿਆਵੀ ਵਿੱਦਿਆ ਗ੍ਰਹਿਣ ਕਰਾਉਂਦੇ ਨੇ, ਉੱਥੇ ਜਿਹੜੀ ਵਿੱਦਿਆ ਹੈ ਉਸ ਤੋਂ ਵੀ ਜਾਣੂ ਕਰਾਉਂਦੇ ਨੇ। ਔਰ ਬੰਦੇ ਫਿਰ ਉਹ ਬੱਚੇ, ਉਹ ਪਰਿਵਾਰ ਫਿਰ ਇਸ ਜਿਹੜੀ ਸਟੇਜ ਹੈ, ਇਸ ਦਾ ਸ਼ਿੰਗਾਰ ਬਣਦੇ ਨੇ। ਇਹ ਕਿਸੇ ਵਿਰਲੇ ਦੇ ਹਿੱਸੇ ਆਉਂਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਜਿੱਥੇ ਪ੍ਰਕਾਸ਼ਮਾਨ ਹੋਵੇ, ਉੱਥੇ ਉਸ ਸਟੇਜ ਦਾ ਸ਼ਿੰਗਾਰ ਬਣਨਾ ਉਹ ਘੱਟ ਲੋਕਾਂ ਦੇ, ਘੱਟ ਬੱਚਿਆਂ ਦੇ, ਘੱਟ ਪਰਿਵਾਰਾਂ ਦੇ ਹਿੱਸੇ ਆਉਂਦਾ। ਫਿਰ ਜਿਹੜੇ ਇਸ ਪਾਸੇ ਨੂੰ ਐਫਰਟ ਕਰਦੇ ਨੇ, ਉਹਨਾਂ ਨੂੰ ਇਹ ਮਾਣ ਪ੍ਰਾਪਤ ਹੋ ਜਾਂਦਾ ਹੈ। ਸੋ ਆਪ ਸਾਰੇ ਮਾਣ ਉੱਤੇ ਮਾਣ ਪ੍ਰਵਾਨ ਹੋ। ਸੋ ਮੈਂ ਇਸ ਮੌਕੇ ਤੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਉਹਨਾਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਬੇਨਤੀ ਕਰਾਂ ਕਾਕਾ ਅਕਸ਼ ਬੇਦੀ, ਜੋ ਵਿੱਦਿਆ ਦੇ ਨਾਲ ਨਾਲ ਉਸ ਮਹਾਨ ਰਹਿਬਰਾਂ ਦਾ ਗੁਣਗਾਨ ਕਰਦੇ ਨੇ ਔਰ ਇਸ ਧਾਰਮਿਕ ਸਟੇਜ ਦਾ ਸ਼ਿੰਗਾਰ ਬਣਦੇ ਨੇ। ਕਾਕਾ, ਬੇਨਤੀ ਹੈ ਬੇਟੀ ਗੁਣਤਾਸ਼ ਕਿ ਉਹ ਜੋ ਕੀਰਤਨ ਕਰਕੇ ਗਈ ਹੈ ਬੱਚੇ, ਇਹ ਜਿਹੜੇ ਬੱਚੇ ਨੇ ਜਿੱਥੇ ਦੁਨਿਆਵੀ ਵਿੱਦਿਆ ਜਿਹੜੀ ਉਹ ਗ੍ਰਹਿਣ ਕਰ ਰਹੇ ਨੇ, ਉੱਥੇ ਉਹਨਾਂ ਮਹਾਨ ਰਹਿਬਰਾਂ ਦਾ ਗੁਣਗਾਨ ਕਰਦੇ ਹੋਏ ਤੇ ਇਹਨਾਂ ਧਾਰਮਿਕ ਸਟੇਜਾਂ ਦਾ ਸ਼ਿੰਗਾਰ ਬਣਦੇ ਨੇ। ਇਹਨਾਂ ਬੱਚਿਆਂ ਨੂੰ ਬੇਨਤੀ ਹੈ ਕਿ ਆ ਕੇ ਗੁਰੂ ਘਰ ਦੀ ਅਸੀਸ ਤੇ ਕੁਛ ਜੋ ਸਰਪਾਉ ਹੈ, ਉਹ ਲੈ ਲੈਣ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੋ ਇਸ ਦੇ ਨਾਲ ਹੀ ਸਾਡੇ ਅਤੀ ਸਤਿਕਾਰਯੋਗ ਸ਼੍ਰੀ ਦਰਸ਼ਨ ਕੁਮਾਰ ਜੀ ਬੰਮਣੇ ਵਾਲੇ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਤੇ ਅਥਾਹ ਪਿਆਰ ਹੈ ਔਰ ਹਰ ਕਾਰਜ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਰਸਦੇ ਨੇ, ਉਹਨਾਂ ਦਾ ਬੇਟਾ ਕਾਕਾ ਜਸਕਰਨ ਕੁਮਾਰ, ਜੋ ਵਿਆਹ ਤੋਂ ਬਾਅਦ ਅੱਜ ਪਰਿਵਾਰ ਆਇਆ ਹੈ। ਬੱਚੀ ਤੇ ਬੱਚੇ ਨੂੰ ਬੇਨਤੀ ਹੈ ਕਿ ਉਹ ਆ ਜਾਣ। ਉਹਨਾਂ ਦੇ ਮਾਤਾ ਜੀ ਨੂੰ ਬੇਨਤੀ ਹੈ ਕਿ ਨਾਲ ਆ ਜਾਣ ਤੇ ਆ ਕੇ ਗੁਰੂ ਘਰ ਦੀ ਅਸੀਸ ਤੇ ਬਖਸ਼ੀਸ ਜੋ ਸਰਪਾਉ ਹੈ, ਉਹ ਲੈ ਲੈਣ।
ਬੋਲੇ ਸੋ ਨਿਹਾਲ।
ਭਾਈ ਜਗਤਾਰ ਸਿੰਘ ਜੀ, ਜਿਨ੍ਹਾਂ ਦੇ ਮਾਤਾ ਜੀ ਦੀ ਬਰਸੀ ਹੈ, ਹਰ ਪ੍ਰੋਗਰਾਮ ਵਿੱਚ ਯੋਗਦਾਨ ਪਾਉਂਦੇ ਨੇ ਔਰ ਰੋਜ਼ਾਨਾ ਜਿਹੜਾ ਪਰਿਵਾਰ ਹੈ ਹਾਜ਼ਰੀ ਭਰਦਾ ਹੈ, ਹਰ ਸੇਵਾ ਵਿੱਚ ਇਹਨਾਂ ਦਾ ਯੋਗਦਾਨ ਹੈ।
ਬੋਲੇ ਸੋ ਨਿਹਾਲ।
ਭਾਈ ਮਨਪ੍ਰੀਤ ਸਿੰਘ ਜੀ ਕਥਾਵਾਚਕ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਕੇ ਗੁਰੂ ਘਰ ਦੀ ਅਸੀਸ ਤੇ ਬਖਸ਼ੀਸ ਜੋ ਸਰਪਾਉ ਹੈ, ਉਹ ਲੈ ਲੈਣ।
ਬੋਲੇ ਸੋ ਨਿਹਾਲ।
ਬਾਬਾ ਬਲਵਿੰਦਰ ਸਿੰਘ ਜੀ, ਇੱਕ ਗ੍ਰੰਥੀ ਗੁਰਦੁਆਰਾ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਕੇ ਗੁਰੂ ਘਰ ਦੀ ਅਸੀਸ ਤੇ ਬਖਸ਼ੀਸ ਜੋ ਸਰਪਾਉ ਹੈ, ਉਹ ਲੈ ਲੈਣ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਮੁੱਚੀਆਂ ਸੰਗਤਾਂ ਦਾ, ਸਮੁੱਚੇ ਸੇਵਾਦਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਆਉਣ ਵਾਲੇ ਜਿਹੜੇ ਪ੍ਰੋਗਰਾਮ ਨੇ, ਉਹ ਲਗਾਤਾਰ ਹੁਣ ਦਸੰਬਰ ਤੱਕ ਸ਼ਹੀਦੀ ਜੋੜ ਮੇਲੇ ਤੱਕ ਚੱਲਣੇ ਨੇ, ਜਿਸ ਵਿੱਚ ਦੀਵਾਲੀ ਦਾ ਤਿਉਹਾਰ ਹੈ, ਸਾਹਿਬਜ਼ਾਦਿਆਂ ਦਾ ਤਿਉਹਾਰ ਹੈ, ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ, ਸਾਡੇ ਅਤੀ ਸਤਿਕਾਰਯੋਗ ਭੱਟੀ ਸਾਹਿਬ ਪੱਤਰਕਾਰ, ਜੋ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਹਾਜ਼ਰੀ ਭਰਦੇ ਨੇ, ਆਏ ਨੇ, ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਬੇਨਤੀ ਹੈ ਕਿ ਆ ਕੇ
ਬੋਲੇ ਸੋ ਨਿਹਾਲ।
ਸੋ ਹੁਣ ਗੁਰੂ ਕੀ ਦੇਗ ਵਰਤੇਗੀ। ਦੇਗ ਲੈਣ ਤੋਂ ਉਪਰੰਤ ਜਿਨ੍ਹਾਂ ਪਰਿਵਾਰਾਂ ਨੇ ਬੜੇ ਸ਼ਰਧਾ ਪਿਆਰ ਦੇ ਨਾਲ ਚੱਲ ਰਹੀ ਕਾਰ ਸੇਵਾ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਗੁਰੂ ਕੇ ਲੰਗਰਾਂ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਧੰਨਵਾਦ। ਕਿ ਹੁਣ ਸਾਰਿਆਂ ਨੇ ਦੇਗ ਲੈਣ ਤੋਂ ਉਪਰੰਤ ਭਾਈ ਸਾਰਿਆਂ ਨੇ ਚਾਹ ਦਾ ਲੰਗਰ ਛਕ ਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ ਹੈ। ਆਈ ਸੰਗਤ ਦਾ ਹਾਰਦਿਕ ਸਵਾਗਤ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿ ਦਿਓ ਵੀ ਹਰ ਸੰਗਰਾਂਦ ਨੂੰ ਜਿੰਨੀ ਵੀ ਸੇਵਾ ਹੋਵੇ ਆਪਾਂ ਸੇਵਾ ਕਰਾਂਗੇ। Ik tara bole
ਸਤਿਨਾਮ ਵਾਹਿਗੁਰੂ।
Ik tara bole ਲਿਖ ਲਓ, Ik tara bole Punjabi channel.
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।